ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana ਤੇ ਅੱਜ ਲਸਣ ਦੀ ਖੇਤੀ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਪਿੰਡ ਚੱਕ ਕੰਨੀਆਂ ਕਲਾਂ, ਨੇੜੇ ਧਰਮਕੋਟ, ਜ਼ਿਲ੍ਹਾ ਮੋਗਾ ਤੋਂ ਬਾਈ ਰਮੇਸ਼ ਸਿੰਘ ਅਤੇ ਬਾਈ ਪਰਮਜੀਤ ਸਿੰਘ ਹੁਣਾਂ ਦੇ ਨਾਲ ਆਪਾਂ ਮੌਜੂਦ ਹਾਂ। ਇਹ ਪਰਿਵਾਰ ਪਿਛਲੇ ਪੱਚੀ ਸਤਾਈ ਸਾਲਾਂ ਤੋਂ ਲਸਣ ਦੀ ਖੇਤੀ ਕਰਦਾ ਆ ਰਿਹਾ ਤੇ ਇਹਨਾਂ ਦਾ lasan di kheti ਦਾ ਪੂਰਾ ਖੁੱਲ੍ਹਾ ਡੁੱਲਾ ਤੇ ਸਫਲ ਤਜਰਬਾ, ਤੇ ਇਹਨਾਂ ਦੇ ਇਸੇ ਤਜਰਬੇ ਦਾ ਲਾਹਾ ਆਪਣੇ ਹੋਰਨਾਂ ਕਿਸਾਨ ਭਰਾਵਾਂ ਨੂੰ ਮਿਲੇ, ਉਸ ਮਕਸਦ ਨਾਲ ਹੀ ਇਹ ਵੀਡੀਓ ਬਣਾਈ ਜਾ ਰਹੀ ਹੈ। ਆਪਾਂ ਕਰਦੇ ਹਾਂ ਬਾਈਆਂ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਗੁਰਪ੍ਰੀਤ ਜੀ, ਤੁਹਾਡਾ ਵੀ ਧੰਨਵਾਦ ਇੱਥੇ ਆਉਣ 'ਤੇ।
ਮਿਹਰਬਾਨੀ। ਸੋ ਬਾਈ ਜੀ, ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਪਰਿਵਾਰ ਦੀ ਜਿਹੜੀ ਕਹਾਣੀ ਹੈ ਉਹ ਦਰਸ਼ਕਾਂ ਨਾਲ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਅਠਾਸੀ ਦੇ ਹੜ੍ਹਾਂ ਦੇ ਪੱਟੇ lasan di kheti ਨੇ ਮੁੜ ਜਿਹੜੀ ਹੈਗੀ ਆ ਜੜ ਲਾਈ ਤੇ ਜੋ ਕੁਝ lasan di kheti ਤੋਂ ਹਾਸਲ ਹੋਇਆ ਉਹ ਆਪਾਂ ਪਿਛਲੀ ਵੀਡੀਓ 'ਚ ਲੋਕਾਂ ਨੂੰ ਦੱਸ ਚੁੱਕੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਤਾਂ ਜੇ ਹੜ੍ਹਾਂ ਦੇ ਪੱਟਿਆਂ ਦੀ ਜੜ lasan di kheti ਲਾ ਸਕਦੀ ਹੈ ਤੇ ਜਿਹੜੇ ਯਾਰ ਚੰਗੇ ਭਲੇ ਆ, ਜਿਨ੍ਹਾਂ ਨੂੰ ਕਦੇ ਵੀ ਇਸ ਤਰ੍ਹਾਂ ਦੀ ਮਾਰ ਨਹੀਂ ਪਈ, ਉਹਨਾਂ ਨੂੰ ਤਾਂ ਅਸਮਾਨੀ ਚਾੜ੍ਹ ਸਕਦੀ ਹੋਊਗੀ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਬਿਲਕੁਲ। ਸੋ ਅੱਜ ਤੁਸੀਂ ਇਹ ਸਾਰੀ ਗੱਲਬਾਤ ਕਰਦੇ ਹੋਏ lasan di kheti ਕਰਨੀ ਕਿਵੇਂ ਚਾਹੀਦੀ ਆ, ਉਸ ਸੰਬੰਧ ਦੇ ਵਿੱਚ ਸਾਡੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ।
lasan di kheti ਵੀਰ ਜੀ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ ਇਹਦਾ ਬੀਜਣ ਦਾ ਸਮਾਂ ਹੁੰਦਾ ਜੀ।
ਜੀ।
ਅਤੇ ਆਮ ਝੋਨੇ ਵਾਲੀ ਜ਼ਮੀਨ 'ਚ ਵੀ ਲੱਗ ਜਾਂਦਾ, ਕਿਸੇ ਮੱਕੀ ਮੁੱਕੀ ਵਾਲੀ ਵਾਹਣਾਂ 'ਚ ਵੀ ਲੱਗ ਜਾਂਦਾ ਜੀ।
ਜੀ।
ਹਾਂਜੀ।
ਸੋ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ ਇਹਨੂੰ ਬੀਜਣ ਦਾ ਸਮਾਂ ਤੁਸੀਂ ਦੱਸਿਆ, ਤੇ ਹੁਣ ਆਪਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਬਿਜਾਈ ਵਾਸਤੇ lasan di kheti ਕਿਹੋ ਜਿਹੀ ਜ਼ਮੀਨ ਭਾਲ ਭਾਲਦੀ ਹੈ।
ਹਾਂਜੀ। ਜ਼ਮੀਨ ਵੀਰ ਜੀ ਇਹਨੂੰ ਵਧੀਆ ਹਲਕੀ ਜ਼ਮੀਨ ਚਾਹੀਦੀ, ਜਾਣੀ ਜ਼ਿਆਦਾ ਰੇਤਾ ਨਹੀਂ ਹੋਣਾ ਚਾਹੀਦਾ, ਦੋਮਟ ਮਿੱਟੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹੋ ਜਿਹੀ ਮਿੱਟੀ ਹੋਣੀ ਚਾਹੀਦੀ ਹੈ।
ਜੀ। ਜੀ। ਵੀ ਨਾ ਬਾਹਲੀ ਡਾਕਰ ਤੇ ਨਾ ਬਾਹਲੀ ਹਲਕੀ, ਦਰਮਿਆਨੀ ਭਾਰੀ ਇਹਨੂੰ ਜ਼ਮੀਨ ਚਾਹੀਦੀ ਆ,
ਹਾਂਜੀ। ਹਲਕੀ। ਜਿਹੜੀ ਜ਼ਮੀਨ 'ਚ ਝੋਨਾ ਵਧੀਆ ਹੋ ਜਾਂਦਾ ਜੀ, ਉੱਥੇ ਲਸਣ ਵੀ ਹੋ ਜਾਂਦਾ।
ਉੱਥੇ ਲਸਣ ਵੀ ਹੋ ਜਾਂਦਾ। ਤਾਂ ਹੁਣ ਇਹ ਆ ਵੀ lasan di kheti ਲਈ ਜ਼ਮੀਨ ਵੀ ਹੈਗੀ ਆ, ਸਮਾਂ ਵੀ ਆਪਾਂ ਦੱਸਤਾ ਵੀ ਜਿਹੜਾ ਸਹੀ ਸਮਾਂ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ ਦਾ, ਤੇ ਜਿਹੜਾ ਉਦੋਂ ਪਹਿਲਾਂ ਬਿਜਾਈ ਕਰ ਲੈਂਦੇ ਆ ਜਾਂ ਉਦੋਂ ਪਿੱਛੇ ਜਾ ਕੇ ਬਿਜਾਈ ਕਰਦੇ ਆ, ਉਹਦਾ ਕੀ ਫਾਇਦਾ ਨੁਕਸਾਨ?
ਹਾਂਜੀ। ਹਾਂਜੀ। ਵੀਰ ਜੀ ਜੇ ਜ਼ਿਆਦਾ ਅਗੇਤਾ ਬੀਜਾਂਗੇ ਆਪਾਂ, ਹੁਣ ਇਸ ਟਾਈਮ ਗਰਮੀ ਬਹੁਤ ਚੱਲ ਰਹੀ ਹੈ, ਤਾਪਮਾਨ ਬਹੁਤ ਹੈ, ਇੰਨੇ ਤਾਪਮਾਨ ਦੇ ਵਿੱਚ ਲਸਣ ਉੱਗਦਾ ਘੱਟ ਆ, ਬਹੁਤ ਘੱਟ।
ਹੂੰ। ਜਰਮੀਨੇਸ਼ਨ ਘਟਦੀ ਆ ਤੇ ਨੁਕਸਾਨ ਹੁੰਦਾ ਕਿਸਾਨ ਦਾ, ਬੀਜ ਪੱਖੋਂ ਵੀ ਤੇ ਝਾੜ ਪੱਖੋਂ ਵੀ।
ਹਾਂ, ਝਾੜ ਘੱਟਦਾ, ਝਾੜ ਪੱਖੋਂ ਵੀ।
ਜੀ। ਤੇ ਇਹੀ ਚੀਜ਼ ਪਿਛੇਤੀ ਇਹ ਵੀ ਲਾਗੂ ਹੁੰਦੀ ਹੈ।
ਹਾਂਜੀ।
ਤਾਂ ਬਾਈ ਜੀ ਫਿਰ ਬੀਜ ਕਿੰਨਾ ਪੈ ਜਾਂਦਾ ਕਿੱਲੇ ਦਾ?
ਬੀਜ ਵੀਰ ਜੀ ਸਾਢੇ ਤਿੰਨ ਕੁਆਂਟਲ ਆਪਾਂ ਨੂੰ ਲਸਣ ਲੈਣਾ ਪਊਗਾ।
ਜੀ।
ਹਾਂਜੀ, ਗੰਢਿਆਂ ਸਮੇਤ।
ਐਦਾਂ ਗੰਢੀਆਂ। ਜੀ।
ਇਹਨੂੰ ਭੋਰ ਕੇ ਤਿੰਨ ਕੁਆਂਟਲ ਦੇ ਨੇੜੇ ਬਚੂਗਾ, ਉਹਨੂੰ ਆਪਾਂ ਸਾਫ਼ ਸਫਾਈ ਕਰਕੇ ਲਾ ਸਕਦੇ ਹਾਂ।
ਜੀ। ਸਾਢੇ ਤਿੰਨ ਕੁਆਂਟਲ ਗੰਢੀਆਂ ਨੂੰ ਭੋਰ ਕੇ ਜੋ ਤੁਰੀਆਂ ਆਪਣੇ ਹੱਥ 'ਚ ਆਈਆਂ ਉਹਦੇ ਵਿੱਚੋਂ ਚੰਗਾ ਲਸਣ ਛਾਂਟ ਲੈਣਾ ਲਗਭਗ ਦੋ ਕੁਆਂਟਲ ਨੱਬੇ ਕਿੱਲੋ ਦੇ ਆਸੇ-ਪਾਸੇ ਤੁਹਾਡੇ ਹੱਥ ਆ ਜਾਊਗਾ ਤੇ ਉਹਦੀ ਬਿਜਾਈ ਕਰਨੀ ਹੈ।
ਹਾਂਜੀ। ਹੂੰ। ਹਾਂਜੀ ਹਾਂਜੀ।
ਠੀਕ ਹੈ। ਦਰਮਿਆਨੀ ਭਾਰੀ ਜ਼ਮੀਨ ਦੁਸਹਿਰੇ ਤੋਂ ਲੈ ਕੇ ਦੀਵਾਲੀ ਤੱਕ ਦੇ ਸਮੇਂ 'ਚ ਬਿਜਾਈ ਤੇ ਸਾਢੇ ਤਿੰਨ ਕੁਆਂਟਲ ਗੰਢੀਆਂ ਤੋਂ ਹਾਸਲ ਹੋਇਆ ਚੰਗਾ ਦੋ ਕੁਆਂਟਲ ਨੱਬੇ ਕਿੱਲੋ ਬੀਜ।
ਬੀਜ।
ਇਹ ਤਾਂ ਹੋ ਗਈ ਸ਼ੁਰੂਆਤੀ ਗੱਲਬਾਤ।
ਹਾਂਜੀ।
ਤਾਂ ਹੁਣ ਬਾਈ ਜੀ ਬੀਜ ਖੇਤੀ ਦੀ ਬੁਨਿਆਦ ਆ, ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ ਪਿਆ ਸੀ ਤਾਂ ਤੁਸੀਂ ਕਿਹਾ ਵੀ ਬੀਜ ਹਰੇਕ ਫਸਲ ਦਾ ਸੋਧ ਕੇ ਬੀਜਣਾ ਚਾਹੀਦਾ, ਪਰ ਲਸਣ ਦਾ ਬੀਜ ਸੋਧਿਆ ਜਾਣਾ ਮੁਸ਼ਕਲ ਕੰਮ ਹੁੰਦਾ, ਖਰਾਬ ਹੋ ਸਕਦਾ, ਗਿੱਲਾ ਹੋ ਜਾਂਦਾ।
ਹਾਂਜੀ। ਹਾਂਜੀ।
ਤਾਂ ਫਿਰ ਜੇ ਆਪਾਂ ਲਸਣ ਦਾ ਬੀਜ ਸੋਧਣਾ ਨਹੀਂ ਤਾਂ ਜਿਹੜੀ ਫੰਗਸ ਫੁੰਗਸ ਪੈਂਦੀ ਹੈ ਉਹਦੀ ਰੋਕਥਾਮ ਲਈ ਆਪਾਂ ਕੀ ਕਰਦੇ ਹਾਂ?
ਹਾਂਜੀ। ਉਹ ਵੀਰ ਜੀ ਖੇਤ ਦੇ ਵਿੱਚ ਹੀ ਪਾ ਸਕਦੇ ਹਾਂ ਆਪਾਂ ਦਵਾਈਆਂ, ਟਰਾਈਕੋਡਰਮਾ, ਜੇ ਦੂਜੇ ਕੈਮੀਕਲ ਖੇਤੀ ਤਾਂ ਸਪਰਿੰਟ ਦਵਾਈ ਆਉਂਦੀ ਉਹ ਲੋਕ ਪਾਉਂਦੇ ਆ, ਅਤੇ ਟਰਾਈਕੋਡਰਮਾ ਜਾਂ ਸੂਡੋਮੋਨਾਸ ਵਗੈਰਾ ਪਾ ਕੇ ਅਤੇ ਜ਼ਮੀਨ ਨੂੰ ਸੋਧਿਆ ਜਾ ਸਕਦਾ ਅਤੇ ਬੀਜ ਨੂੰ ਦਵਾਈ ਲਾਉਣ ਦੀ ਲੋੜ ਨਹੀਂ।
ਠੀਕ ਹੈ ਜੀ। ਜੀ ਓਕੇ। ਸੋ ਬਾਈ ਜੀ ਹੁਣ ਅਗਲਾ ਸਵਾਲ ਇਹ ਆ ਵੀ ਵਾਹ ਵਹਾਈ ਕਿੰਨੀ ਕੁ ਹੋਣੀ ਚਾਹੀਦੀ ਹੈ ਜ਼ਮੀਨ ਦੀ, ਵੀ ਕਿਸ ਤਰ੍ਹਾਂ ਦੀ ਜ਼ਮੀਨ ਤਿਆਰ ਕਰਨੀ ਪਊਗੀ ਆਪਾਂ ਨੂੰ?
ਵੀਰ ਜੀ ਝੋਨੇ ਵਾਲੀ ਜ਼ਮੀਨ ਨੂੰ ਤਾਂ ਕਾਫੀ ਜ਼ਿਆਦਾ ਵਾਹੁਣਾ ਪੈਂਦਾ, ਤਿੰਨ ਚਾਰ ਵਾਰ ਤਵੀਆਂ ਲਾ ਕੇ, ਮੁੜ ਕੇ ਉਹਨੂੰ ਸੁਹਾਗਾ ਲਾ ਕੇ ਅਤੇ ਸੁਕਾ ਕੇ ਉਹਨੂੰ ਮਾੜਾ ਜਿਹਾ, ਪੱਤਰ ਆ ਗਈ ਤਾਂ ਫਿਰ ਉਹਨੂੰ ਵਾਹ ਕੇ ਚੰਗੀ ਤਰ੍ਹਾਂ ਭੋਰ ਕੇ ਪੂਰੀ ਸੁਕਾ ਕੇ ਜ਼ਮੀਨ ਤਿਆਰ ਹੁੰਦੀ ਹੈ ਜੀ।
ਜੀ। ਹੂੰ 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 ਵੀ ਮਤਲਬ ਡਲੀ ਨਹੀਂ ਵੱਜਣੀ ਚਾਹੀਦੀ ਤੇ ਪੂਰੀ ਭੁਰਭੁਰੀ ਜ਼ਮੀਨ ਤਿਆਰ ਹੋਣੀ ਚਾਹੀਦੀ ਆ।
ਹਾਂਜੀ, ਡਲੀ ਨਹੀਂ ਬਣਨੀ ਚਾਹੀਦੀ। ਹਾਂਜੀ। ਹੂੰ।
ਜੇ ਮੈਂ ਕਹਾਂ ਵੀ ਧੂੜ ਉੱਡਦੀ ਹੋਵੇ,
ਹਾਂ, ਧੂੜ ਉੱਡਣੀ ਚਾਹੀਦੀ ਹੈ, ਸੁਹਾਗਾ ਲਾਈਏ ਤਾਂ ਧੂੜ ਉੱਡਣੀ ਚਾਹੀਦੀ
ਧੂੜ ਉੱਡਣੀ ਚਾਹੀਦੀ ਆ ਜੀ। ਤਾਂ ਉਹਦੇ ਲਈ ਇਹ ਇਸ ਤਰ੍ਹਾਂ ਦੀ ਜ਼ਮੀਨ ਤਿਆਰ ਕਰਨੀ ਹੈ। ਲੇਜ਼ਰ ਲੈਵਲ ਕਰਨਾ ਵੀ ਜ਼ਰੂਰੀ ਹੈ, ਕਿਉਂਕਿ ਪਾਣੀ ਦੀ ਵਾਧ ਘਾਟ ਨੂੰ ਨਜਿੱਠਣਾ ਬਹੁਤ ਲਾਜ਼ਮੀ ਹੈ।
ਹੈ। ਬਿ ਬਿਲਕੁਲ ਜ਼ਰੂਰੀ ਹੈ ਜੀ, ਪਾਣੀ ਵੱਧ ਘੱਟ ਨਹੀਂ। ਹਾਂਜੀ।
ਤੇ ਬਾਈ ਜੀ ਜਦੋਂ ਬਿਜਾਈ ਦੀ ਜ਼ਮੀਨ ਦੀ ਤਿਆਰੀ ਦੀ ਗੱਲ ਹੁੰਦੀ ਹੈ ਤਾਂ ਵਾਹ ਵਹਾਈ ਦੇ ਨਾਲ ਹੀ ਆਪਾਂ ਚੀਜ਼ਾਂ ਪਾ ਦੇਣੀਆਂ ਹੁੰਦੀਆਂ, ਕੀ ਕੁਝ ਪੈਂਦਾ ਜੀ?
ਹਾਂਜੀ। ਬਿਲਕੁਲ ਜੀ। ਇਹਦੇ 'ਚ ਵੀਰ ਜੀ ਦੋ ਬੋਰੀਆਂ ਡੀ ਏ ਪੀ, ਇੱਕ ਬੋਰੀ ਪੋਟਾਸ਼ ਦੀ, ਦਸ ਕਿਲੋ ਸਲਫਰ ਅਤੇ ਬਸ ਇਹੀ ਤਿੰਨ ਚਾਰ ਆਈਟਮਾਂ ਪਾ ਕੇ ਬੇਸਲ ਡੋਜ਼ ਦੇ ਵਿੱਚ ਇਹੀ ਪਾਇਆ ਜਾਂਦਾ।
ਹੂੰ ਜੀ ਜੀ। ਤਾਂ ਦੋਸਤੋ ਦੋ ਬੋਰੀਆਂ ਡੀ ਏ ਪੀ ਆਪਣੇ ਤਜਰਬੇ ਤੋਂ ਜੋ ਕਰਦੇ ਪਏ ਆ, ਇੱਕ ਬੋਰੀ ਪੋਟਾਸ਼ ਤੇ ਦਸ ਜਾਂ ਵੀਹ ਕਿੱਲੋ ਦੇ ਆਸੇ-ਪਾਸੇ ਸਲਫਰ ਪਾ ਕੇ ਜ਼ਮੀਨ ਤਿਆਰ ਕਰਨੀ ਹੈ ਤੇ ਨਾਲ ਫੰਗੀਸਾਈਡ ਦੇ ਤੌਰ ਤੇ ਤੁਸੀਂ ਟਰਾਈਕੋਡਰਮਾ ਦੋ ਕਿੱਲੋ ਪ੍ਰਤੀ ਏਕੜ ਪਾ ਲਓ ਤੇ ਜੜ੍ਹਾਂ ਦਾ ਵਾਧਾ ਵਿਕਾਸ ਪੂਰਾ ਭਰਪੂਰ ਹੋਵੇ ਉਹਦੇ ਲਈ ਚਾਰ ਕਿੱਲੋ ਮਾਈਕੋਰਾਈਜ਼ਾ ਵੈਮ ਸ਼ਕਤੀ ਪਾ ਲਓ ਜਾਂ ਇੱਕ ਸੌ ਗ੍ਰਾਮ ਜਿਹੜਾ ਹੈਗਾ ਕਿੱਲੇ ਦਾ ਵੈਮ ਐਚ ਡੀ ਮਾਈਕੋਰਾਈਜ਼ਾ ਪਾ ਲਓ।
ਹਾਂਜੀ।
ਇਸ ਤਰ੍ਹਾਂ ਤੁਸੀਂ ਜ਼ਮੀਨ ਤਿਆਰ ਕਰਕੇ ਤੇ ਉਹਦੇ ਵਿੱਚ ਲਸਣ ਦੀ ਬਿਜਾਈ ਕਰਨੀ ਹੈ। ਤਾਂ ਬਾਈ ਜੀ ਹੁਣ ਅਗਲਾ ਸਵਾਲ ਇਹ ਆ ਵੀ ਪੱਧਰੇ 'ਚ ਕਰਨੀ ਚਾਹੀਦੀ ਹੈ ਕਿ ਬੈੱਡਾਂ 'ਤੇ?
ਵੀਰ ਜੀ ਜ਼ਮੀਨਾਂ ਘੱਟ ਹੋਣ ਕਰਕੇ ਅਸੀਂ ਤਾਂ ਪ੍ਰੈਫਰ ਜ਼ਿਆਦਾ ਪੱਧਰ ਥਾਂ ਨੂੰ ਹੀ ਕਰਦੇ ਹਾਂ।
ਜੀ।
ਜੇ ਬੈੱਡਾਂ 'ਤੇ ਬਣਾਵਾਂਗੇ ਵਿੱਚ ਥਾਂ ਖਾਲੀ ਰਹਿ ਜਾਂਦਾ, ਡੇਢ ਸੌ ਦਿਨ ਲੈਣਾ ਇਹਨੇ, ਡੇਢ ਸੌ ਦਿਨ ਜ਼ਮੀਨ ਖਾਲੀ ਰਹਿ ਜਾਊਗੀ, ਵਿੱਚ ਝਾੜ ਘੱਟ ਜਾਂਦਾ।
ਜੀ। ਹੂੰ ਓਕੇ। ਤਾਂ ਪੱਧਰੇ ਦੇ ਵਿੱਚ ਇਹ ਬਾਈ ਬਿਜਾਈ ਕਰਦੇ ਆ ਤੇ ਆਪਣੇ ਤਜਰਬੇ ਤੋਂ ਜਦੋਂ ਗੱਲ ਕਰਦੇ ਤੇ ਤੁਹਾਨੂੰ ਵੀ ਇਹੀ ਕਹਿ ਰਹੇ ਆ ਕਿ ਵੀ ਤੁਸੀਂ ਪੱਧਰੇ ਤੇ ਕਰੋ ਜੇ ਤੁਹਾਡੇ ਕੋਲੇ ਜ਼ਮੀਨ ਘੱਟ ਆ, ਜੇ ਤੁਹਾਡੇ ਕੋਲੇ ਜ਼ਮੀਨ ਖੁੱਲ੍ਹੀ ਆ ਤੇ ਤੁਸੀਂ ਬੈੱਡਾਂ ਤੇ ਵੀ ਕਰ ਸਕਦੇ ਹੋ।
ਹਾਂ।
ਤਾਂ ਬਾਈ ਜੀ ਹੁਣ ਮੰਨ ਲਓ ਮੈਂ ਪੱਧਰੇ 'ਚ ਬੀਜਣਾ ਲਸਣ, ਤਾਂ ਹੁਣ ਬੀਜਣ ਮੌਕੇ ਸਵਾਲ ਆ ਗਿਆ ਵੀ ਲਾਈਨ ਤੋਂ ਲਾਈਨ ਤੇ ਬੀਜ ਤੋਂ ਬੀਜ ਕਿੰਨੀ ਦੂਰੀ ਰੱਖਣੀ ਚਾਹੀਦੀ ਆਪਾਂ ਨੂੰ?
ਹਾਂਜੀ। ਇਹਦੀ ਵੀਰ ਜੀ ਲਾਈਨ ਤੋਂ ਲਾਈਨ ਤਾਂ ਸਾਢੇ ਪੰਜ ਛੇ ਇੰਚ ਦੇ ਵਿੱਚ ਹੋਣਾ ਚਾਹੀਦਾ ਅਤੇ ਬੀਜ ਤੋਂ ਬੀਜ ਚਾਰ ਇੰਚ।
ਜੀ, ਯਾਨੀ ਕਿ ਛੇ ਇੰਚ ਲਾਈਨ ਤੋਂ ਲਾਈਨ ਘੱਟੋ ਘੱਟ ਤੇ ਚਾਰ ਇੰਚ ਬੀਜ ਤੋਂ ਬੀਜ ਦਾ ਹਿਸਾਬ ਕਿਤਾਬ ਰੱਖਦੇ ਹੋਏ ਆਪਾਂ ਬਿਜਾਈ ਕਰਨੀ ਹੈ।
ਬੀਜ ਦੀ। ਹਾਂਜੀ।
ਤਾਂ ਜਦੋਂ ਆਪਾਂ ਬੀਜ ਪਾਤਾ, ਬਿਜਾਈ ਕਰਤੀ, ਤਾਂ ਕੈਮੀਕਲ ਖੇਤੀ ਵਾਲਿਆਂ ਦਾ ਅਗਲਾ ਸਟੈਪ ਕੀ ਹੈ ਫਿਰ?
ਹਾਂਜੀ। ਇਹਨੂੰ ਜੀ ਨਦੀਨਾਂ ਦੀ ਰੋਕਥਾਮ ਵਾਸਤੇ ਆਪਾਂ ਨੂੰ ਪਾਉਣੀ ਪੈਂਦੀ ਹੈ ਪੈਂਡਾਮਿਲ ਸਟੋਪ ਦਵਾਈ, ਪੀਲੇ ਰੰਗ ਦੀ ਆਉਂਦੀ ਜਿਹੜੀ, ਇੱਕ ਲੀਟਰ ਕਿੱਲੇ ਦਾ ਉਹ ਪਾ ਕੇ ਪਾਣੀ ਕਾਫੀ ਲਾਉਣਾ ਪੈਂਦਾ, ਦੋ ਸੌ ਲੀਟਰ ਘੱਟੋ ਘੱਟ ਪਾਣੀ ਲਾਵੇ ਅਤੇ ਜਿਹਦੇ ਨਾਲ ਕੱਖ ਦੀ ਰੋਕਥਾਮ ਹੋ ਜਾਂਦੀ ਹੈ।
ਜੀ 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 ਜੀ। ਤੇ ਉਸ ਤੋਂ ਬਾਅਦ ਅਗਲਾ ਸਟੈਪ ਜੀ,
ਉਸ ਤੋਂ ਬਾਅਦ ਜੀ ਬਸ ਠੀਕ ਹੈ, ਪਾਣੀ ਲਾ ਤਾ ਆਪਾਂ, ਸਪਰੇਅ ਕਰਕੇ ਪਾਣੀ ਲਾਉਣਾ ਉਹਨੂੰ।
ਸਪਰੇਅ ਕਰਨ ਅਨੁਸਾਰ ਆਪਾਂ ਪਾਣੀ ਲਾ ਦੇਣਾ ਸੁੱਕੇ ਵਾਹਣ ਨੂੰ, ਤੇ ਪਾਣੀ ਪਤਲਾ ਲੱਗਣਾ ਚਾਹੀਦਾ ਤੇ ਭਰ ਖੜਨਾ ਨਹੀਂ ਚਾਹੀਦਾ ਵਾਹਣ ਦੇ ਵਿੱਚ।
ਹਾਂ, ਸੁੱਕੇ ਵਾਹਣ ਨੂੰ। ਹਾਂ। ਹਾਂਜੀ ਹਾਂਜੀ, ਪਾਣੀ ਖੜ੍ਹਨਾ ਨਹੀਂ ਚਾਹੀਦਾ, ਪਾਣੀ ਲੱਗਦਿਆਂ ਸਾਰ ਸੁੱਕ ਜਾਣਾ ਚਾਹੀਦਾ।
ਜੀ। ਲਾ ਉਹ ਉਹ ਜਿਸ ਤਰ੍ਹਾਂ ਦਾ ਵਾਹਣ ਤਿਆਰ ਕੀਤਾ ਉਹਦੇ ਵਿੱਚ ਉਹ ਸੋਖ ਹੀ ਜਾਂਦਾ ਹੋਣਾ।
ਹੂੰ ਹੂੰ।
ਤਾਂ ਇਹ ਹੋ ਗਿਆ ਜੀ ਆਪਣਾ ਬਿਜਾਈ ਤੱਕ ਦਾ ਕੰਮ ਮੁਕੰਮਲ ਹੋ ਗਿਆ।
ਹਾਂਜੀ।
ਉਦੋਂ ਬਾਅਦ ਇਹਦਾ ਫਰਦਰ ਜਿਹੜਾ ਪਾਲਣ ਪੋਸ਼ਣ ਹੈ ਉਹਦੇ ਵਿੱਚ ਕੀ ਕੁਝ ਚੀਜ਼ਾਂ ਦੀ ਲੋੜ ਪੈਂਦੀ ਹੈ ਸਮੇਂ-ਸਮੇਂ ਅਨੁਸਾਰ?
ਹਾਂਜੀ। ਉਹਦੇ ਵਿੱਚ ਵੀਰੇ ਉਸ ਤੋਂ ਬਾਅਦ ਯੂਰੀਆ ਸਾਰੀ ਟੋਟਲ ਦੋ ਤੋਂ ਢਾਈ ਬੋਰੀਆਂ ਅਸੀਂ ਇਹਦੇ 'ਚ ਪਾਉਂਦੇ ਹਾਂ, ਤਿੰਨ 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 ਚਾਰ ਕਿਸ਼ਤਾਂ ਕਰਕੇ ਪਾਉਂਦੇ ਹਾਂ।
ਜੀ। ਕਿੰਨੇ ਵਾਰੀ ਚ ਪੈ ਜਾਂਦੀ ਹੈ ਜੀ?
ਉਹਦੇ ਨਾਲ ਫਿਰ
ਪਹਿਲੀ ਕਿਸ਼ਤ ਕਿੰਨੇ ਦਿਨਾਂ ਦੀ ਫਸਲ ਨੂੰ ਲਾਉਣੇ ਆ?
ਪਹਿਲੀ ਕਿਸ਼ਤ ਜੀ ਲਗਭਗ ਲਗਭਗ ਪੱਚੀ ਦਿਨ ਬਾਅਦ।
ਉੱਗਣ ਤੋਂ ਬਾਅਦ, ਬੀਜਣ ਤੋਂ ਪੱਚੀ ਦਿਨਾਂ ਬਾਅਦ।
ਹਾਂ, ਪੱਚੀ ਦਿਨ ਬਾਅਦ।
ਜੀ
ਮੁੜ ਕੇ ਦੂਜੀ ਕਿਸ਼ਤ ਲਗਭਗ ਸੱਠ ਦਿਨਾਂ 'ਤੇ।
ਜੀ।
ਹਾਂਜੀ।
ਤੇ ਤੀਜੀ?
ਤੀਜੀ ਕਿਸ਼ਤ ਹਾਂ ਨਾ ਨਾ ਨੱਬੇ ਦਿਨਾਂ 'ਤੇ, ਨੱਬੇ ਦਿਨਾਂ, ਡੇਢ ਡੇਢ ਸੌ ਦਿਨ ਤਾਂ ਇਹਨੇ ਸਾਰੇ ਲੈਣੇ ਆ ਜੀ।
ਜੀ। ਹਾਂ, ਪਹਿਲੀ ਕਿਸ਼ਤ ਆ ਗਈ ਵੀਹ ਪੱਚੀ ਦਿਨਾਂ ਤੇ, ਦੂਜੀ ਸੱਠ ਕੁ ਦਿਨਾਂ ਤੇ, ਤੀਜੀ ਨੱਬੇ ਦਿਨਾਂ ਤੇ, ਤੇ ਦੋ ਢਾਈ ਬੋਰੀਆਂ ਤੁਸੀਂ ਤਿੰਨ ਕਿਸ਼ਤਾਂ 'ਚ ਨਿਬੇੜ ਦੇਣੀਆਂ।
ਨੱਬੇ ਦਿਨ। ਹਾਂਜੀ, ਨੱਬੇ ਦਿਨਾਂ 'ਤੇ ਜੀ ਪਾ ਦੇਣਾ। ਹਾਂਜੀ ਹਾਂਜੀ।
ਤੇ ਇਹਦੇ ਇਲਾਵਾ ਕੋਈ ਹੋਰ ਪਾਲਣ ਪੋਸ਼ਣ ਦੇ ਵਿੱਚ ਜ਼ਰੂਰੀ ਚੀਜ਼ਾਂ ਜਿਹੜੀਆਂ ਕਰਨੀਆਂ ਹੋਣ?
ਇਹਦੇ ਜੀ ਪੱਤਿਆਂ 'ਤੇ ਜੂੰ ਥ੍ਰਿਪ ਵਗੈਰਾ ਦਾ ਹਮਲਾ ਹੁੰਦਾ, ਉਹਦੇ ਵਾਸਤੇ ਤੇਲੇ ਵਾਲੀਆਂ ਆਪਣੀਆਂ ਦਵਾਈਆਂ ਜਿਹੜੀਆਂ ਉਹਦੀ ਵਰਤੋਂ ਕਰੀਦੀ, ਦੋ ਤਿੰਨ ਸਪਰੇਆਂ ਕਰਨੀਆਂ ਪੈਂਦੀਆਂ।
ਜੀ। ਤੁਸੀਂ ਪਾਲਣ ਪੋਸ਼ਣ ਦੌਰਾਨ ਬਾਅਦ ਦੇ ਵਿੱਚ ਤਾਂ ਸਿਰਫ ਦੋ ਢਾਈ ਗੱਟੇ ਯੂਰੀਆ ਪੈਣਾ, ਤੇ ਲਸਣ ਦੀ ਫਸਲ ਨੂੰ ਥ੍ਰਿਪਸ ਤੇ ਤੇਲੇ ਦੀ ਸਮੱਸਿਆ ਆ ਜਾਂਦੀ ਹੈ, ਜੂੰ ਦੀ ਸਮੱਸਿਆ ਆ ਜਾਂਦੀ ਹੈ, ਰਸ ਚੂਸਕ ਕੀੜਿਆਂ ਦੀ, ਤੇ ਉਹਦੇ ਲਈ ਰਸ ਚੂਸਕ ਕੀੜਿਆਂ ਦੀ ਰੋਕਥਾਮ ਲਈ ਆਉਂਦੀਆਂ ਵਰੁਣ ਅਸਤਰ ਤੇ ਬਵੇਰੀਆ ਬੈਸੀਆਨਾ ਜਿਹਨੂੰ ਦਮਨ ਕਹਿ ਦਿੰਦੇ ਆ, ਤੇ ਕਾਲੀ ਚੱਕਰ, ਇਹ ਤਿੰਨਾਂ ਦਾ ਮਿਕਸਚਰ ਬਣਾ ਕੇ ਜੇ ਫਸਲ ਦੇ ਉੱਤੇ ਸਪਰੇਅ ਕਰ ਦਿਓਗੇ ਤਾਂ ਇਹਨੇ ਜੂੰ ਨੂੰ ਵੀ ਖਤਮ ਕਰ ਦੇਣਾ, ਜੇ ਕੋਈ ਮਾੜੀ ਮੋਟੀ ਹੋਰ ਕੀਟ ਪਤੰਗਾ ਹੋਊਗਾ ਉਹਨੂੰ ਵੀ ਇਹ ਖਤਮ ਕਰ ਦਿੰਦੀ ਹੈ।
ਯੂਰੀ ਹਾਂਜੀ। ਹਾਂਜੀ।
ਤੇ ਅਖੀਰ ਦੇ ਵਿੱਚ ਜਿਹੜਾ ਲਸਣ ਸਿਰੇ ਚੜ੍ਹਨ ਕਿਨਾਰੇ ਹੁੰਦਾ, ਇਹ 'ਚ ਪੰਗੇ ਪੈਂਦੇ ਆ, ਉਹ ਪੈਂਦੇ ਆ ਜੀ ਫੰਗਸ ਰਿਲੇਟਡ ਪੰਗੇ, ਬਲਾਈਟ ਪੈਣੀ ਸ਼ੁਰੂ ਹੋ ਜਾਂਦੀ ਆ ਜੀ।
ਹਾਂਜੀ। ਜਦੋਂ ਥੋੜ੍ਹਾ ਥੋੜ੍ਹਾ ਤਾਪਮਾਨ ਜਦੋਂ ਵੱਧ ਜਾਂਦਾ ਉਦੋਂ ਅਤੇ ਉਦੋਂ ਬਲਾਈਟ ਆਉਂਦੀ ਹੈ ਅਤੇ ਥਰਿਪ ਦਾ ਵੀ ਉਦੋਂ ਹੀ ਹਮਲਾ ਹੁੰਦਾ।
ਤਾਂ ਜੀ ਤਾਂ ਉਸ ਬਲਾਈਟ ਨੂੰ ਕੰਟਰੋਲ ਕਰਨ ਵਾਸਤੇ ਫੰਗੀਸਾਈਡ ਦੀ ਸਪਰੇਅ ਕਰਨੀ ਹੁੰਦੀ ਹੈ। ਸੂਡੋਮੋਨਾਸ ਤੇ ਮੇਲਡੌਨ ਦੋਨਾਂ ਦਾ ਮਿਕਸਚਰ ਬਣਾ ਕੇ ਉਹਦੀ ਸਪਰੇਅ ਕਰ ਦਿਓਗੇ, ਉਹ ਫਿਰ ਜਿਹੜੇ ਹੈਗੇ ਜੈਵਿਕ ਫੰਗੀਸਾਈਡ ਆ। ਤਾਂ ਇਹਦੇ ਇਲਾਵਾ ਕੁਛ ਕੋਈ ਗੱਲਬਾਤ ਰਹਿੰਦੀ ਹੋਵੇ?
ਉਸ ਤੋਂ ਵੀ ਬਾਅਦ ਵੀਰ ਇਹਨੂੰ ਪਟਾਈ ਵੇਲੇ ਕੋਈ ਖਾਸ ਖਿਆਲ ਰੱਖਣਾ ਪੈਂਦਾ।
ਜੀ।
ਪੱਟਣ ਵੇਲੇ ਥਾਂ ਪੂਰਾ ਵੱਤਰ ਹੋਣਾ ਚਾਹੀਦਾ। ਜੇ ਜ਼ਿਆਦਾ ਸੁੱਕੇ 'ਚ ਪੱਟਾਂਗੇ ਤਾਂ ਗੰਢੀਆਂ ਵਿੱਚੇ ਰਹਿ ਜਾਂਦੀਆਂ ਜਾਂ ਜਾਂ ਰੰਬਾ ਵੱਜ ਜਾਂਦਾ ਉਹਨੂੰ, ਪੱਕੀ ਮਿੱਟੀ ਹੋ ਜਾਂਦੀ ਹੈ ਸੁੱਕਣ ਕਰਕੇ।
ਜੀ। ਹੂੰ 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 ਜੀ।
ਪੋਲੇ ਥਾਂ 'ਤੇ ਜਿਵੇਂ ਪਾਣੀ ਲਾਉਣ ਤੋਂ ਪੰਜਵੇਂ ਦਿਨ ਬਾਅਦ ਇਹਨੂੰ ਪਟਾਈ ਸ਼ੁਰੂ ਕਰ ਦਈਦੀ। ਦੋ ਦਿਨ ਕੰਮ ਚੱਲਦਾ, ਤੀਜੇ ਦਿਨ ਫਿਰ ਥਾਂ ਸੁੱਕ ਜਾਂਦਾ, ਫਿਰ ਪਾਣੀ ਪਾਉਣਾ।
ਫਿਰ ਫਿਰ ਪਾਣੀ ਲਾਉਣਾ
ਕੋਸ਼ਿਸ਼ ਕਰਨੀ ਚਾਹੀਦੀ ਵੀ ਇਹਨੂੰ ਇੱਕੇ ਪਾਣੀ ਹੀ ਪੱਟਿਆ ਜਾਵੇ। ਪਾਣੀ ਨੂੰ ਅੱਗੇ ਪਿੱਛੇ ਕਰਕੇ ਕਿਆਰਿਆਂ ਨੂੰ ਵੰਡ ਕੇ ਲਾ ਲਿਆ ਵੀ ਇੰਨੇ ਦਿਨਾਂ ਨੂੰ ਇਹ ਵੱਤ ਆ ਜੋ, ਹਾਂ ਹਾਂ ਇੱਦਾਂ ਵੱਤਰ ਆਊਗਾ।
ਜੀ। ਦੋ ਕਿਆਰੇ ਅੱਜ ਪੱਟ ਲਏ, ਦੋ ਕੱਲ੍ਹ ਪੱਟ ਲਏ, ਇੱਦਾਂ।
ਜਾਣੀ ਜਿੱਦਣ ਇਹ ਪੱਟਣ ਵਾਲਾ ਹੋ ਗਿਆ ਤਾਂ ਇਹਨੂੰ ਪਾਣੀ ਇੱਕ ਹੀ ਲੱਗਣਾ ਚਾਹੀਦਾ।
ਹੂੰ
ਫਾਲਤੂ ਪਾਣੀ ਜੇ ਇੱਕ ਹੋਰ ਲੱਗ ਗਿਆ ਤਾਂ ਲਸਣ ਖਰਾਬ ਹੋਣ ਦਾ ਡਰ ਰਹਿੰਦਾ।
ਹਾਂ, ਨੁਕਸਾਨ ਫਿਰ ਫੰਗਸ ਦਾ ਨੁਕਸਾਨ ਹੋ ਜੂ ਪਤਾ।
ਹਾਂ, ਫੰਗਸ ਦਾ ਨਾਲ ਲਸਣ ਗੰਢੇ ਹਾਂ ਪਿਚਕਣ ਲੱਗ ਜਾਂਦੇ।
ਹੂੰ ਪਿਚਕਣੀ ਵੀ ਲੱਗ ਜਾਂਦੀ ਆ ਜੀ। ਸੋ ਅਖੀਰ 'ਤੇ ਹੈ ਵੀ ਜਦੋਂ ਫਸਲ ਸਾਡੇ ਹੱਥ ਆਉਣੀ ਹੈ ਅਤੇ ਉਦੋਂ ਜੇ ਅਸੀਂ ਕੋਈ ਜਿਹੜਾ ਹੈਗਾ ਘੋਲ ਕਰ ਗਏ ਜਾਂ ਲਾਪਰਵਾਹੀ ਕਰ ਗਏ ਤਾਂ ਉਦੋਂ ਸਾਡਾ ਵੱਡਾ ਨੁਕਸਾਨ ਹੋ ਸਕਦਾ।
ਹੂੰ।
ਫਸਲ ਪੱਟਣੀ ਆ ਤਾਂ ਵਤਰਾਊ ਜਿਹੀ ਜ਼ਮੀਨ 'ਚੋਂ ਪੱਟਣੀ ਆ, ਪਾਣੀ ਲਾ ਕੇ ਚੌਥੇ ਪੰਜਵੇਂ ਦਿਨ ਵਾਹਣ 'ਚ ਵੜਨ ਜੋਗੇ ਹੋ ਗਏ ਅਤੇ ਉਹਨੂੰ ਪੱਟੋ।
ਹਾਂ। ਹਾਂਜੀ।
ਇੱਕ ਪਾਣੀ 'ਤੇ ਹੀ ਪੱਟ ਲਓ ਤਾਂ ਸਭ ਤੋਂ ਬੈਸਟ ਰਿਜ਼ਲਟ ਮਿਲਣਗੇ, ਨਹੀਂ ਤਾਂ ਫਸਲ ਦੇ ਖਰਾਬ ਹੋਣ ਦੇ ਅਸਾਰ ਬਣ ਜਾਂਦੇ ਆ।
ਹਾਂਜੀ, ਜੋ ਲਗਭਗ ਡੇਢ ਦਿਨ ਡੇਢ ਸੌ ਦਿਨ 'ਚ ਇਹਨੇ ਪੱਟਿਆ ਜਾਣਾ ਹੁੰਦਾ ਅਤੇ ਉਸ ਹਿਸਾਬ ਨਾਲ ਦਿਨ ਗਿਣ ਕੇ ਆਪਦਾ ਪਾਣੀ ਲਾ ਲਈਦਾ, ਉਸ ਹਿਸਾਬ ਨਾਲ ਪੱਟਿਆ ਜਾਂਦਾ।
ਜੀ ਜੀ ਜੀ। ਤਾਂ ਬਾਈ ਜੀ ਆਪਾਂ ਲਸਣ ਪੱਟ ਲਿਆਂਦਾ ਅਤੇ ਇਹ ਐਂ ਤਾਂ ਹੈ ਨਹੀਂ ਵੀ ਪੱਟਣ ਸਾਰ ਹੀ ਆਪਣਾ ਵਿਕ ਜਾਣਾ, ਫਿਰ ਇਹਦੀ ਇਹਨੂੰ ਸਟੋਰ ਕਰਨਾ ਪੈਂਦਾ, ਸਾਂਭ ਸੰਭਾਲ ਸਟੋਰੇਜ ਦੇ ਨਾਲ ਜੁੜੀ ਹੈ ਜਿਹੜੀ, ਉਹ ਉਹਦੇ ਬਾਰੇ ਦੱਸੋ ਵੀ ਉੱਥੇ ਨਾ ਬੰਦਾ ਧੋਖਾ ਖਾ ਜੇ।
ਹਾਂਜੀ। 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 ਇਹ ਵੀਰ ਜੀ ਇਹਨੂੰ ਪੱਟਣ ਤੋਂ ਬਾਅਦ ਲਗਭਗ ਪੰਜ ਛੇ ਦਿਨ ਤੱਕ ਖੇਤ ਦੇ ਵਿੱਚ ਹੀ ਇਹਨੂੰ ਹਵਾ ਲਵਾਉਣੀ ਪੈਂਦੀ ਹੈ।
ਜੀ।
ਇਹਨੂੰ ਪੱਟਣ ਦੇ ਸਮੇਂ ਥੋੜ੍ਹਾ ਜਿਹਾ ਢੱਕ ਕੇ ਰੱਖਣਾ ਪੈਂਦਾ, ਜੇ ਤਾਪਮਾਨ ਵੱਧ ਹੋਵੇ ਤਾਂ ਉਸ ਟਾਈਮ ਉਸੇ ਟਾਈਮ ਹੀ ਲਸਣ ਖਰਾਬ ਹੋ ਜਾਂਦਾ।
ਹੂੰ ਜੀ।
ਇਹਨੂੰ ਢੱਕ ਕੇ ਰੱਖਣ ਦੀ ਵਿਵਸਥਾ ਹੋਵੇ, ਜੇ ਪਰਾਲੀ ਆ, ਪਰਾਲੀ ਨਹੀਂ ਤਾਂ ਉਸੇ ਦੀਆਂ ਭੂਕਾਂ ਦੇ ਨਾਲ ਹੀ ਉਹਨੂੰ ਢੱਕ ਕੇ ਰੱਖੀ ਜਾਈਦਾ।
ਹੂੰ ਜੀ।
ਪੰਜ ਛੇ ਦਿਨ ਬਾਅਦ ਫਿਰ ਇਹਦੀਆਂ ਛੋਟੀਆਂ ਛੋਟੀਆਂ ਗੁੱਟੀਆਂ ਬੰਨ੍ਹ ਕੇ ਅਤੇ ਘਰੇ ਲਿਆ ਕੇ ਖੁੱਲ੍ਹੀ ਹਵਾ 'ਚ ਰੱਖਣਾ ਪੈਂਦਾ ਇਹਨੂੰ ਇੱਕ ਮਹੀਨਾ ਘੱਟੋ ਘੱਟ।
ਹੂੰ ਜੀ।
ਖੇ ਖੇਤੋਂ ਲਿਆ ਕੇ ਘੱਟੋ ਘੱਟ ਇੱਕ ਮਹੀਨਾ ਜਿੱਦਣ ਹੋ ਗਿਆ ਉਸ ਦਿਨ ਅੰਦਰ ਰੱਖਣਾ ਇਹਨੂੰ।
ਐਦਾਂ ਨਹੀਂ ਹੈਗਾ ਵੀ ਖੇਤੋਂ ਲਸਣ ਪੱਟਿਆ ਤੇ ਸਿੱਧਾ ਲਿਆ ਕੇ ਸਟੋਰ 'ਚ ਰੱਖਤਾ, ਐਦਾਂ ਨਹੀਂ। ਪਹਿਲਾਂ ਖੇਤੋਂ ਲਸਣ ਪੱਟਿਆ ਤੇ ਉਹਨੂੰ ਖੇਤ ਦੇ ਵਿੱਚ ਹੀ ਪੰਜ ਛੇ ਦਿਨ ਰੱਖਿਆ ਢੱਕ ਕੇ, ਚਾਹੇ ਪਰਾਲੀ ਨਾਲ ਢੱਕ ਦਿਓ, ਚਾਹੇ ਲਸਣ ਦੀਆਂ ਹੀ ਭੂਕਾਂ ਦੇ ਨਾਲ ਢੱਕ ਦਿਓ।
ਹਾਂ, ਭੂਕਾਂ ਨਾਲ।
ਤੇ ਜਦੋਂ ਪੰਜ ਛੇ ਦਿਨ ਉਹਨੂੰ ਇਦਾਂ ਹੋ ਗਏ ਖੇਤ ਤੋਂ ਗੁੱਟੀਆਂ ਬੰਨ੍ਹ ਕੇ ਤੁਸੀਂ ਲਸਣ ਨੂੰ ਘਰੇ ਲਿਆਉਣਾ ਤੇ ਘਰੇ ਉਹਨੂੰ ਇੱਕ ਮਹੀਨੇ ਲਈ ਹਵਾ 'ਚ ਰੱਖ ਦੇਣਾ, ਤੇ ਇੱਕ ਮਹੀਨਾ ਹਵਾ ਲਵਾ ਕੇ ਢੱਕੇ ਢਕਾਈ ਨੂੰ,
ਹਾਂਜੀ। ਨਹੀਂ ਜੀ, ਕੱਲਾ ਕੱਲਾ ਗੁੱਟੀ ਗੁੱਟੀ ਕਰਕੇ, ਗੁੱਟੀ ਗੁੱਟੀ ਖ ਖਲਾ ਖੜਿਆ ਕੇ ਰੱਖ ਦੇਣਾ ਖੇ ਖੁੱਲ੍ਹੀ ਜਗ੍ਹਾ 'ਤੇ, ਛੱਤ 'ਤੇ ਵੀ ਹੋ ਸਕਦਾ, ਅਸੀਂ ਤਾਂ ਛੱਤਾਂ 'ਤੇ ਚੜ੍ਹਾ ਲੈਂਦੇ ਹਾਂ, ਛੱਤਾਂ 'ਤੇ ਸੁੱਕ ਜਾਂਦਾ ਵਧੀਆ।
ਗੁੱਟੀ ਗੁੱਟੀ ਨੂੰ। ਜੀ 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 ਜੀ,
ਹਵਾ ਲੱਗਣੀ ਚਾਹੀਦੀ ਹੈ, ਹਵਾ ਦਾ ਓਹਲਾ ਨਹੀਂ ਹੋਣਾ ਚਾਹੀਦਾ ਜਿੱਥੇ ਇਹਨੂੰ ਆਪਾਂ ਰੱਖਣਾ ਸੁਕਾਉਣ ਵਾਸਤੇ।
ਠੀਕ ਹੈ। ਸੋ ਅਸਲੀ ਗੱਲ ਇਹ ਆ ਕਿ ਪਹਿਲੇ ਪੰਜ ਛੇ ਦਿਨ ਪੱਟਣ ਤੋਂ ਬਾਅਦ ਲਸਣ ਤੁਹਾਡਾ ਖੇਤ 'ਚ ਰਹੂਗਾ ਢੱਕ ਕੇ, ਚਾਹੇ ਪਰਾਲੀ ਨਾਲ ਢੱਕ ਦਿਓ, ਚਾਹੇ ਲਸਣ ਦੀਆਂ ਭੂਕਾਂ ਨਾਲ ਢੱਕ ਦਿਓ, ਤੇ ਖੇਤੋਂ ਹੀ ਜੀ ਹਾਂਜੀ ਉਹਦੇ ਨਾਲ ਉਹਨੂੰ ਢੱਕ ਕੇ ਰੱਖੋ ਪੰਜ ਛੇ ਦਿਨ, ਉੱਥੇ ਹਵਾ ਲੱਗਣ ਦਿਓ ਉਹਨੂੰ ਢੱਕੇ ਢਕਾਏ ਨੂੰ।
ਹਾਂਜੀ। ਹਾਂਜੀ, ਚਾਹੇ ਘਾਹ ਘਾਹ ਵੀ ਲੱਭ ਜਾਂਦਾ ਉਹਨਾਂ ਟਾਈਮ ਵਿੱਚ, ਘਾਹ ਪੱਠਾ ਵੀ ਹੋ ਜਾਂਦਾ।
ਉਦੋਂ ਬਾਅਦ ਉਹਦੀਆਂ ਗੁੱਟੀਆਂ ਬੰਨ੍ਹ ਕੇ ਜਦੋਂ ਤੁਸੀਂ ਘਰੇ ਲਿਆਉਣੇ ਆ ਤਾਂ ਫਿਰ ਉਹ ਐਂ ਗੁੱਟੀਆਂ ਖਿੰਡਾ ਦੇਣੀਆਂ, ਛੱਤਾਂ 'ਤੇ ਖਿੰਡਾ ਦਿਓ, ਚਾਹੇ ਤੁਹਾਡਾ ਵਿਹੜਾ ਵੱਡਾ ਤਾਂ ਉੱਥੇ ਰੱਖ ਦਿਓ।
ਹਾਂਜੀ।
ਇੱਕ ਮਹੀਨਾ ਘਰ ਦੇ ਵਿੱਚ ਹਵਾ ਲੱਗਣੀ ਚਾਹੀਦੀ ਆ।
ਹਾਂਜੀ।
ਇੰਨਾ ਕੁਝ ਕਰਨ ਤੋਂ ਬਾਅਦ ਨੂੰ ਬਾਅਦ ਹੀ ਲਸਣ ਨੂੰ ਸਟੋਰ ਕਰਨਾ, ਜਿਵੇਂ ਇਹ ਪਿੱਛੇ ਕੀਤਾ ਪਿਆ।
ਹਾਂ। ਹਾਂਜੀ। ਹਾਂਜੀ।
ਫੇਰ ਲਸਣ ਤੁਹਾਨੂੰ ਜਿਹੜਾ ਹੈਗਾ ਪੈਸੇ ਵਟਾਊਗਾ, ਐਂ ਨਹੀਂ ਹੈਗਾ ਵੀ ਖੇਤੋਂ ਪੱਟਿਆ ਤੇ ਨੋਟ ਛਾਪ ਤੇ।
ਹਾਂਜੀ।
ਤੇ ਬਾਈ ਜੀ ਕੋਈ ਹੋਰ ਖਾਸ ਗੱਲ ਕਹਿਣੀ ਚਾਹੋ?
ਪੱਟਣ ਤੋਂ ਬਾਅਦ ਵੀ ਵੀਰ ਜੀ ਇਹਦੇ 'ਤੇ ਖਰਚਾ ਤਾਂ ਹੋ ਹੀ ਜਾਂਦਾ। ਇਸ ਤੋਂ ਬਾਅਦ ਇਹਦੀ ਕੱਟਣ ਦੀ ਵੀ ਵਧੀਆ ਤਕਨੀਕ, ਦੋਨਾਂ ਪਾਸੋਂ ਕੱਟ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਹੀ ਮੰਡੀ ਜਾਵਾਂਗੇ, ਚਾਰ ਪੈਸੇ ਫੇਰ ਹੀ ਵੱਟੇ ਜਾਣੇ।
ਹੂੰ ਫੇਰ ਹੀ ਵੱਟੇ ਜਾਣੇ ਆ।
ਹਾਂ।
ਤਾਂ ਜਿਹੜੀਆਂ ਡੰਡੀਆਂ ਹੁੰਦੀਆਂ ਸੁੱਕੀਆਂ ਉਹ ਲਾਉਣੀਆਂ ਪੈਂਦੀਆਂ ਨਾਲੋਂ ਗੁੱਟੀਆਂ ਦੇ ਨਾਲੋਂ, ਤੇ ਜੜ ਵਾਲੇ ਪਾਸਿਓਂ ਵੀ ਉਹਨੂੰ ਜੜ ਨੂੰ ਕੱਟ ਕੇ ਗੰਢੀ ਇੱਦਾਂ ਐ ਬਣਾਉਣੀ ਪੈਂਦੀ ਆ, ਜਿਵੇਂ ਆਹ ਤੁਸੀਂ ਦੇਖ ਰਹੇ ਹੋ, ਇੱਦਾਂ ਗੰਢੀ ਬਣਾਉਣੀ ਪੈਂਦੀ ਹੈ ਮਿੱਤਰੋ।
ਹਾਂਜੀ। ਹਾਂਜੀ, ਜੜ੍ਹ ਵੀ ਲਾਉਣੀ ਪੈਂਦੀ।
ਤੇ ਆਹ ਹੁਣ ਇੱਥੇ ਡੰਡੀ ਇੱਥੋਂ ਕੱਟੀ ਹੋਈ ਹੈ।
ਹਾਂਜੀ।
ਤਾਂ ਇਹ ਸਾਰਾ ਮਿਹਨਤ ਵਾਲਾ ਕੰਮ ਹੈ, ਇਹ ਮਿਹਨਤ ਆਪਾਂ ਨੂੰ ਕਰਨੀ ਪੈਣੀ ਹੈ। ਇਹ ਮਿਹਨਤ ਬੋਰਿਆਂ 'ਚ ਪੈ ਜਾਂਦੀ ਹੈ ਜਿਵੇਂ ਤੁਸੀਂ ਦੇਖ ਰਹੇ ਹੋ, ਤੇ ਬੋਰੇ ਜਦੋਂ ਮੰਡੀ ਜਾਂਦੇ ਆ ਇਸੇ ਮਿਹਨਤ ਦੇ ਪੈਸੇ ਲੈ ਕੇ ਆਉਂਦੇ।
ਹਾਂਜੀ।
ਤੇ ਬਾਈ ਜੀ lasan di kheti ਦੇ ਵਿੱਚ ਵਾਧਾ ਕੀ ਆ ਦੂਜੀ ਖੇਤੀ ਦੇ ਮੁਕਾਬਲੇ?
ਵਾਧਾ ਵੀਰ ਜੀ ਅੱਗੇ ਵੀ ਤੁਹਾਨੂੰ ਮੈਂ ਦੱਸਿਆ, ਜਿਵੇਂ ਮੰਨ ਕੇ ਚੱਲ ਆਪਾਂ ਅਗੇਤੀ ਸਬਜ਼ੀ ਵੀ ਇਹਦੇ ਵਿੱਚ ਲਾ ਸਕਦੇ, ਤਿੰਨ ਫਸਲਾਂ ਵੀ ਲੈ ਸਕਦੇ ਹਾਂ।
ਜੀ
ਜਿਵੇਂ ਆਪਾਂ ਕਣਕ ਝੋਨਾ ਦੋ ਹੀ ਹੁੰਦੇ ਆ, ਜੇ ਆਪਾਂ ਲਸਣ ਬੀਜਿਆ ਇਹਦੇ ਵਿੱਚ ਤੀਜੀ ਫਸਲ ਵੀ ਹੋ ਸਕਦੀ ਹੈ।
ਜੀ ਜੀ, ਮਿਰਚ, ਬੈਂਗਣ ਕੁਛ ਵੀ।
ਮਿਰਚ ਬੈਂਗਣ ਲੱਗ ਸਕਦੇ ਆ ਇਹਦੇ ਵਿੱਚ, ਵਧੀਆ ਹੁੰਦੇ।
ਜੀ। ਤੇ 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 ਤੁਸੀਂ ਪਿਛਲੀ ਵੀਡੀਓ ਦੇ ਵਿੱਚ ਇੱਕ ਗੱਲ ਕਹੀ ਸੀ ਵੀ ਇਹ ਤਾਂ ਸਾਡਾ ਲਸਣ ਬੈਂਕ ਹੈ, ਤਾਂ ਇਹ ਬੈਂਕ ਦੇ ਵਾਲਾ ਜਿਹੜਾ ਕਨਸੈਪਟ ਆ ਦੁਬਾਰੇ ਸਾਂਝਾ ਕਰ ਦਿਓ।
ਮੈਂ ਇੱਕ ਸਾਲ ਬੀਜਿਆ ਵੀ ਸੀ ਇਹਦੇ 'ਚ।
ਇਹ ਤਾਂ ਵੀਰ ਜੀ ਤੁਹਾਡੇ ਸਾਹਮਣੇ ਹੀ ਹੈ, ਘਰੇ ਹੀ ਪਿਆ ਆਪਣੇ, ਕਿਹੜਾ ਦੂਰ ਹੈ।
ਜੀ।
ਇਹ ਜਿੱਦਣ ਲੋੜ ਹੋਈ ਉੱਦਣ ਚੱਕ ਕੇ ਵੇਚ ਆਵਾਂਗੇ।
ਜੀ।
ਬੈਂਕ ਜਾਣਾ ਪੈਂਦਾ, ਏ ਟੀ ਐਮ ਲੈ ਕੇ।
ਇਹ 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 ਬਹੁਤ ਵੱਡਾ ਵਾਧਾ ਵੀ ਐਂ ਨਹੀਂ ਹੈਗਾ ਵੀ ਆਪਾਂ ਬੋਰੀ ਭਰ ਕੇ ਕਣਕ ਲੈ ਜਾਂਗੇ, ਕਿਉਂਕਿ ਬੋਰੀ ਕਣਕ ਦਾ ਕੁਛ ਨਹੀਂ ਵੱਟਿਆ ਜਾਣਾ।
ਹਾਂਜੀ। ਹਾਂਜੀ।
ਤੇ ਬੋਰੀ ਹਾਂ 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 ਜੀ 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 ਮਤਲਬ ਕਣਕ ਦੀ ਬੋਰੀ ਭਰ ਕੇ ਨਹੀਂ ਆਪਾਂ ਲਿਜਾ ਸਕਦੇ ਤੇ ਲਸਣ ਦੀਆਂ ਬੋਰੀਆਂ ਜ਼ਰੂਰ ਜਾਂਦੀਆਂ।
ਕਣਕ ਵੇਚਣੀ ਤਾਂ ਆਪਣੇ ਵੈਸੇ ਹੀ ਮਨਾ ਸਮਝਦੇ ਪੰਜਾਬ ਦੇ ਵਿੱਚ, ਜਿਹੜੀ ਇਕੱਠੀ ਵੇਗੀ ਵੇਗੀ, ਬਾਅਦ 'ਚ ਬੋਰਾ ਭਰ ਕੇ ਲਿਜਾਵਾਂਗੇ ਤੇ ਗਰੀਬ ਗਰੀਬ ਵੱਜਾਂਗੇ। ਹਾਂ।
ਤੇ ਕਣਕ ਦੀ ਬੋਰੀ ਜੇ ਭਰ ਕੇ ਲੈ ਕੇ ਜਾਓਗੇ, ਇੱਕ ਤਾਂ ਜੱਗ ਹਸਾਈ ਤੇ ਦੂਜਾ ਉਹਦੇ ਚੋਂ ਨਿਕਲਣਾ ਵੀ ਕੀ ਆ?
ਹਾਂਜੀ। ਹਾਂ।
ਪੰਜਾਹ ਕਿੱਲੋ ਦੀ ਬੋਰੀ ਚੋਂ ਬਾਰਾਂ ਸੌ ਹੀ ਹੈ, ਤੇ ਇਹ ਪੰਜਾਹ ਕਿੱਲੋ ਦੀ ਬੋਰੀ ਚੋਂ ਕਿੰਨੇ ਨਿਕਲ ਆਉਂਦੇ ਆ ਜੀ?
ਹਾਂ। ਇਹ ਤਾਂ ਵੀਰ ਜੀ ਪਿਛਲੇ ਸਾਲ ਤਾਂ ਇਹ ਪੰਦਰਾਂ ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ ਦਾ ਇੱਕ ਇੱਕ ਬੋਰਾ ਵੀ ਘੱਟੋ ਘੱਟ ਨਿਕਲੂਗਾ।
ਜੇ ਆਪਾਂ ਘੱਟੋ ਘੱਟ ਵੀ ਕੱਢੀਏ ਪੰਜਾਹ ਕਿੱਲੋ ਦੀ ਬੋਰੀ ਚੋਂ ਪੱਚੀ ਸੌ ਦਾ ਨਿਕਲੂ ਕਿ ਨਹੀਂ?
ਹਾਂ, ਪੱਚੀ ਸੌ ਦਾ ਹੋ ਰਿਹਾ ਹੁਣ ਵੀ।
ਹਾਂਜੀ।
ਹਾਂਜੀ।
ਤਾਂ ਇਹ ਇੱਕ ਬਹੁਤ ਵੱਡਾ ਵਾਧਾ ਵੀ ਜੇ ਤੁਹਾਡੇ ਘਰ ਦੇ ਵਿੱਚ ਲਸਣ ਬੈਂਕ ਹੈ ਤੇ ਤੁਹਾਨੂੰ ਦੂਜੀ ਬੈਂਕ ਜਾਣ ਦੀ ਲੋੜ ਨਹੀਂ ਪੈਸੇ ਵਾਸਤੇ, ਏ ਟੀ ਐਮ 'ਤੇ ਜਾਣ ਦੀ ਲੋੜ ਨਹੀਂ। ਇੱਕ ਦੋ ਬੋਰੀਆਂ ਲੋੜ ਅਨੁਸਾਰ ਲੈ ਕੇ ਜਾਓ ਮੰਡੀ 'ਚ ਤੇ ਉਹਨਾਂ ਨੂੰ ਵੇਚੋ ਤੇ ਜਿੰਨੇ ਪੈਸੇ ਤੁਹਾਨੂੰ ਚਾਹੀਦੇ ਆ ਉਹ ਘਰ ਨੂੰ ਚਲਾਉਣ ਵਾਸਤੇ ਪੰਜ ਸੱਤ ਹਜ਼ਾਰ ਰੁਪਈਆ ਹੱਥ 'ਚ ਕਰੋ ਤੇ ਆ ਜਾਓ।
ਹਾਂ। ਹਾਂਜੀ।
ਇਹੀ ਗੱਲਬਾਤ ਹੈ ਜੀ।
ਹਾਂਜੀ, ਬਿਲਕੁਲ ਜੀ।
ਸੋ ਬਾਈ ਜੀ, lasan di kheti ਬਾਰੇ ਤੁਸੀਂ ਸਾਡੇ ਨਾਲ ਬਹੁਤ ਹੀ ਡਿਟੇਲ ਦੇ ਵਿੱਚ ਆਪਣਾ ਸਾਰਾ ਤਜਰਬਾ ਸਾਂਝਾ ਕੀਤਾ, ਉਹਦੇ ਲਈ ਸਾਡੇ ਦਰਸ਼ਕਾਂ ਵੱਲੋਂ ਅਸੀਂ ਤੇ ਖੁਦ ਵੱਲੋਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਕਿ ਅਸੀਂ ਜੋ ਫੈਲੇ ਵਿੱਦਿਆ ਚਾਨਣ ਹੋਏ ਗੁਰੂ ਸਿਧਾਂਤ ਆ, ਉਹਦੇ ਮੁਤਾਬਕ ਇਹ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਤੀ ਹੈ। ਦੇਖੋ, ਲੀਕੋਂ ਹਟਵੀਂ ਖੇਤੀ ਵੱਲ ਕਦੇ ਨਾ ਕਦੇ ਤਾਂ ਆਉਣਾ ਹੀ ਪੈਣਾ।
ਹਾਂਜੀ।
ਤੇ ਇਹੀ ਗੁਜ਼ਾਰਿਸ਼ ਆ ਕਿ ਬਈ ਦਸ ਮਰਲੇ, ਕਨਾਲ, ਦੋ ਕਨਾਲ, ਚਾਰ ਕਨਾਲ, ਜਿੰਨੀ ਵੀ ਤੁਹਾਡੀ ਗੁੰਜਾਇਸ਼ ਹੈ ਉਸ ਹਿਸਾਬ ਨਾਲ ਥੋੜ੍ਹਾ ਜਿਹਾ ਬਦਲਾਅ ਆਪਦੇ ਖੇਤਾਂ 'ਚ ਲੈ ਕੇ ਆਓ, ਫਸਲ ਨੂੰ ਬਦਲ ਕੇ ਨਵੇਂ ਤਜਰਬੇ ਕਰੋ ਤੇ ਨਵੇਂ ਜਿਹੜੇ ਰਾਹ ਉਹ ਖੋਲ੍ਹੋ ਤਾਂ ਕਿ ਸਾਨੂੰ ਕਿਸੇ ਦੇ ਹੱਥ ਵੱਲ ਨਾ ਦੇਖਣਾ ਪਵੇ, ਕਿਸੇ ਦੇ ਮੂੰਹ ਵੱਲ ਨਾ ਦੇਖਣਾ ਪਵੇ। ਦੋਸਤੋ, ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਤੇ ਕਲਿੱਕ ਕਰ ਦਿਓ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।